ਬ੍ਰਦਰ ਜੀ, ਤੁਹਾਡਾ ਨਾਮ ਕੀ ਹੈ?
ਸਾਹਮਣੇ ਮਾਈਕ ਤੇ। ਬੂਟਾ ਸਿੰਘ ਜੀ, ਮੱਤਾ ਖਾਲ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਤੁਸੀਂ ਆਪਣੀ ਗਵਾਹੀ ਵਿੱਚ ਲਿਖਵਾਇਆ ਕਿ ਪਿਛਲੇ ਦਿਨਾਂ ਵਿੱਚ ਤੁਹਾਡੀ ਮੱਝ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, ਕੋਈ ਆਰਾਮ ਨਹੀਂ ਉਹਨੂੰ ਮਿਲ ਰਿਹਾ ਸੀ।
ਹਾਂਜੀ ਹਾਂਜੀ
ਦਵਾਈ ਨਾਲ ਵੀ ਜਦੋਂ ਵਿਸ਼ਵਾਸ ਨਾਲ ਰੱਬ ਦੇ ਦਾਸ ਕੋਲੋਂ ਪ੍ਰਾਰਥਨਾ ਕਰਾਈ ਤਾਂ ਪ੍ਰਭੂ ਨੇ ਦਿੱਤੀ ਚੰਗਿਆਈ।
ਹਾਂਜੀ ਹਾਂਜੀ।
ਸਾਰੀ ਮਹਿਮਾ ਯਿਸੂ ਦੇ ਨਾਮ ਨੂੰ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ। ਇੱਕ ਗੱਲ ਨੂੰ ਆਪਣੀ ਲਾਈਫ 'ਚ ਹਮੇਸ਼ਾ ਨੋਟ ਕਰਨਾ, ਗਵਾਹੀ ਦਿੱਤੀ ਜਸਟ ਇੱਕ ਅੱਧੇ ਸੈਕਿੰਡ ਦੇ ਵਿੱਚ ਗਈ ਹੈ। ਸਮਝ ਲੱਗੀ? ਮੇਰੀ ਗੱਲ ਦੀ ਸਮਝ ਲੱਗੀ? ਪਰ ਜਿਸ ਪਰਿਵਾਰ ਨੇ ਇਸ ਗਵਾਹੀ ਲਈ, ਇਹ ਗਵਾਹੀ ਲਈ ਹੈ, ਜਿਨ੍ਹਾਂ ਨੂੰ ਖੁਦਾਵੰਦ ਨੇ ਟੈਸਟੀਮਨੀ ਦਿੱਤੀ ਹੈ, ਉਹਨਾਂ ਨੂੰ ਪੁੱਛੋ ਵੀ ਉਹਨਾਂ ਦੀ ਇਹ ਟੈਸਟੀਮਨੀ ਬਣੀ ਕਿਹੜੇ ਹਾਲਾਤ ਦੇ ਨਾਲ। ਪੂਰੀ ਡਿਟੇਲ 'ਚ ਜਾਣਾ ਕਰਨਾ। ਸਮਝ ਲੱਗੀ? ਹਾਲੇਲੂਇਆ।
ਹਾਲੇਲੂਇਆ।
ਸੋ ਇਹ ਦੱਸ ਰਹੇ ਸੀ ਇਹਨਾਂ ਦੀ ਮੱਝ।
ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।
ਹਾਂਜੀ, ਜੈ ਮਸੀਹ।
ਪਿਛਲੇ ਸੰਡੇ ਦੀ ਗੱਲ ਏ, ਪਿਛਲੇ ਐਤਵਾਰ ਸਾਡੀ ਮੱਝ ਸੂਣ ਵਾਲੀ ਸੀ। ਸੌਣ ਦੇ ਚਾਰ ਵਜੇ ਦੀ ਗੱਲ ਹੈ ਤਕਰੀਬਨ ਰਾਤ, ਜਦੋਂ ਮੱਝ ਢਿੱਲੀ ਹੋਈ ਤੇ ਮੈਂ ਪਾਸਟਰ ਨੂੰ ਫੋਨ ਕੀਤਾ, ਮੈਂ ਮੱਝ ਸੋ ਨਹੀਂ ਰਹੀ। ਤੇ ਪਾਸਟਰ ਨੇ ਜਦੋਂ ਦੁਆ ਕੀਤੀ, ਪੰਜਾਂ ਮਿੰਟਾਂ ਬਾਅਦ ਮੱਝ ਤਾਂ ਸੂ ਪਈ, ਪਰ ਸੂੰਦੇ ਨਾਲ ਨਾ ਡਿੱਗ ਪਈ ਮੱਝ। ਮੱਝ ਡਿੱਗ ਪਈ, ਉਹਨੂੰ ਤਿੰਨ ਘੰਟੇ ਹੋ ਗਏ। ਮੈਂ ਡਾਕਟਰ ਲਿਆਂਦੇ, ਡਾਕਟਰ ਨੇ ਟੀਕੇ ਲਾਏ, ਕਹਿੰਦਾ ਠੀਕ ਹੋ ਜਾਏਗੀ। ਤੇ ਮੱਝ ਨੂੰ ਫਿਰ ਡਾਕਟਰ ਇੱਕ ਹੋਰ ਲਿਆਂਦਾ ਮੈਂ, ਦੋ ਡਾਕਟਰ ਹੋ ਗਏ ਤੇ ਅੱਠ ਘੰਟੇ ਹੋ ਗਏ ਸੀ, ਮੱਝ ਖੜੀ ਨਹੀਂ ਸੀ ਹੋ ਰਹੀ। ਮੈਂ ਪਾਸਟਰ ਨੂੰ ਫੋਨ ਲਾਇਆ, ਮੈਂ ਵੀ ਚੱਲ ਦੁਆ ਕਰਾਉਣਾ। ਇਧਰੋਂ ਬੰਦਗੀ ਸੀ ਐਤਵਾਰ, ਪਾਸਟਰ ਨੇ ਫੋਨ ਨਾ ਕਿਸੇ ਵਜ੍ਹਾ ਕਰ ਕੱਟਾ। ਤੇ ਜਦੋਂ ਦੋ ਦਾ ਟਾਈਮ ਹੋ ਗਿਆ, ਹਾਲ ਤਾਂ ਕੋਈ ਸਮਝ ਨਹੀਂ ਆ ਰਹੀ ਵੀ ਮੱਝ ਉੱਠਦੀ ਨਹੀਂ ਪਈ, ਅੱਠ ਘੰਟੇ ਹੋ ਗਏ ਨੇ। ਜਦੋਂ ਰੱਬ ਅੱਗੇ ਗੋਡੇ ਟੇਕੇ ਮੰਮੀ ਨੇ, ਮਾਂ ਵੀ ਰੱਬ ਨੇ ਉਠਾਣਾ ਹੁਣ, ਆਪਣੇ ਤੋਂ ਵਾਸਤੇ ਆਪਾਂ ਤਾਂ ਕਰਦੇ, ਡਾਕਟਰ ਵੀ ਜਾਂਦੇ ਨੇ, ਉੱਠਦੀ ਤਾਂ ਪਈ ਨਹੀਂ। ਤੇ ਜਦੋਂ ਰੱਬ ਅੱਗੇ ਗੋਡੇ ਟੇਕੇ ਤਾਂ ਪੰਜਾਂ ਮਿੰਟਾਂ ਦੇ ਵਿੱਚ ਮੱਝ ਖੜੀ ਹੋ ਗਈ। ਸਾਰੀ ਮਹਿਮਾ ਯਿਸੂ ਦੇ ਨਾਮ।
ਜ਼ੋਰ ਦੀ ਤਾਰੀਫ ਕਰੋ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ, ਜ਼ੋਰ ਦੀ ਜ਼ੋਰ ਦੀ ਤਾਰੀਫ ਕਰੋ। ਸੋ ਬਿਆਨ ਨਾ ਸੁਣਨਾ, ਜਦੋਂ ਇਹ ਪ੍ਰੋਬਲਮ ਆਈ ਉਦੋਂ ਕਿਵੇਂ ਦੀ ਕੰਡੀਸ਼ਨ ਸੀ ਤੁਹਾਡੀ?
ਬਹੁਤ ਹਾਲਾਤ ਬੁਰੇ ਸੀ।
ਸਮਝ ਲੱਗੀ? ਜਿਸ ਬੰਦੇ ਨੇ ਸੇਵਾ ਕੀਤੀ ਹੈ ਨਾ ਪਸ਼ੂਆਂ ਦੀ, ਉਹਨੂੰ ਪਤਾ ਹੁੰਦਾ, ਮਿਹਨਤ ਕਰਕੇ ਪਾਲੇ ਹੋਣ। ਜਦੋਂ ਇਹ ਟਾਈਮ ਆਂਦਾ ਹੈ, ਜਦੋਂ ਪਸ਼ੂ ਦਾ ਫਲ ਦਾ ਟਾਈਮ ਆਂਦਾ, ਫਲ ਦੇਣ ਦਾ ਟਾਈਮ ਆਂਦਾ, ਮੱਝ ਦਾ ਸੂਣ ਦਾ ਟਾਈਮ ਆਂਦਾ, ਉਦੋਂ ਇੱਕ ਵਾਰੀ ਬੰਦੇ ਦੇ ਜਾਨ ਤੋਂ ਬਣੀ ਹੁੰਦੀ ਵੀ ਇੰਨਾ ਟਾਈਮ ਅਸੀਂ ਮਿਹਨਤ ਕੀਤੀ, ਸੱਤਰ ਅੱਸੀ ਅੱਸੀ ਹਜ਼ਾਰ ਲੱਖ ਲੱਖ ਦੀ ਮੱਝ ਲੈਣੀ ਸੌਖੀ ਨਹੀਂ ਹੈ। ਪਰ ਇਹ ਕੰਡੀਸ਼ਨ ਜਦੋਂ ਰਾਤ ਕਿੰਨੇ ਵਜੇ ਤੁਸੀਂ ਮੈਨੂੰ ਫੋਨ ਕੀਤਾ ਸੀ ਪਹਿਲਾ ਫੋਨ?
ਚਾਰ ਵਜੇ।
ਤੇ ਤੁਸੀਂ ਵਿਸ਼ਵਾਸ ਕਰਨਾ, ਜਦੋਂ ਚਾਰ ਵਜੇ ਫੋਨ ਆਇਆ ਨਾ, ਉਸ ਟਾਈਮ ਮੈਂ ਪ੍ਰੇਅਰ ਦੇ ਵਿੱਚ ਸੀਗਾ। ਕਿੰਨੇ ਰਿੰਗਾਂ ਤੇ ਫੋਨ ਚ ਕੀਤਾ ਤੇਰਾ?
ਪਹਿਲੀ ਤੇ ਜੀ।
ਸਮਝ ਲੱਗੀ? ਮੈਂ ਕਿਹਾ ਹਾਂਜੀ ਬੂਟੇ। ਕਹਿੰਦਾ ਪਾਸਟਰ ਜੀ ਏਦਾਂ ਦਾ ਗੱਲਬਾਤ। ਮੈਂ ਕਿਹਾ don't worry, ਘਬਰਾਣਾ, ਪ੍ਰੇਅਰ ਕਰਦੇ। ਔਰ ਨੈਕਸਟ ਐਤਵਾਰ ਸੀ ਕਿ ਪ੍ਰਭੂ ਦੇ ਘਰ ਚ ਨਹੀਂ ਆਏ। ਇਹਨਾਂ ਨੇ ਘਰੇ ਉਸ ਵਿਪਤਾ ਦੇ ਵਿੱਚ ਸੀ, ਉਸ ਪ੍ਰੋਬਲਮ ਦੇ ਵਿੱਚ ਸੀ। ਪਰ ਧਿਆਨ ਦੇਣਾ, ਸਿੱਖਣਾ, ਚਾਹੇ ਤੁਸੀਂ ਐਤਵਾਰ ਘਰੇ ਵੀ ਨਾ, ਐਤਵਾਰ ਅਗਰ ਘਰੇ ਵੀ ਮਨਾ ਲਵੋ ਨਾ, ਪਰ ਮਨਾਣਾ ਦੁਆ 'ਚ, ਇਹ ਨਹੀਂ ਕੰਮ 'ਚ। ਮੇਰੀ ਗੱਲ ਦੀ ਸਮਝ ਲੱਗੀ ਕਿ ਨਹੀਂ? ਕਈ ਲੋਕ ਨਾ ਐਤਵਾਰ ਵਿਆਹਾਂ ਤੇ ਮਨਾਉਣ ਜਾਂਦੇ ਰਹਿੰਦੇ ਨੇ, ਕਈ ਐਤਵਾਰ ਕੰਮਕਾਰ 'ਚ ਮਨਾਉਣ ਜਾਂਦੇ ਰਹਿੰਦੇ ਨੇ। ਉਹ ਐਤਵਾਰ ਨਹੀਂ ਗਿਣੀਂਦਾ, ਉਹ ਤੁਹਾਡਾ ਕੰਮ ਦਾ ਦਿਨ ਗਿਣੀਂਦਾ। ਖੁਦਾ ਨੇ ਆਖਿਆ ਛੇ ਦਿਨ ਕੰਮ ਕਰ, ਸੱਤਵਾਂ ਦਿਨ ਮੇਰੇ ਘਰ ਜਾ, ਤੂੰ ਮੇਰਾ ਕੰਮ ਕਰ, ਮੇਰੀ ਮਹਿਮਾ ਕਰ। ਸੱਤਵਾਂ ਦਿਨ ਜਦੋਂ ਆ ਜਾਂਦੇ ਨੇ ਨਾ, ਤਨ ਮਨ ਤੇ ਤਨ ਦੇ ਨਾਲ, ਤਨ ਵੀ ਮਨ ਵੀ ਤੇ ਤਨ ਵੀ ਬਰਕਤਾਂ ਦਾ ਮਾਲੋ ਮਾਲ ਹੁੰਦਾ ਯੀਸ਼ੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ।
ਆਮੀਨ।
ਔਰ ਧਿਆਨ ਦੇਣਾ, ਸਿੱਖਣਾ, ਸੱਠ ਸੱਤਰ ਹਜ਼ਾਰ ਦੀ ਮੱਝ ਇੰਨੀ ਮਹਿੰਗੀ, ਅੱਜ ਇੱਕ ਆਮ ਬੰਦੇ ਨੂੰ ਲੈਣਾ ਬੜਾ ਔਖਾ ਹੈ ਪਸ਼ੂ ਐਸੇ ਨੂੰ। ਪਰ ਜਦੋਂ ਇਹਨਾਂ ਦਾ ਮੈਨੂੰ ਫੋਨ ਆਇਆ, ਪਾਸਟਰ ਜੀ ਏਦਾਂ ਗੱਲਬਾਤ, ਉਸ ਤੋਂ ਪਹਿਲਾਂ ਵੀ ਫੋਨ ਆਇਆ ਸੀ ਕਈ ਦਿਨ ਵੀ ਪਾਸਟਰ ਜੀ ਮੱਝ ਏਦਾਂ ਏਦਾਂ ਕਰਕੇ ਉਹਨੂੰ ਪ੍ਰੋਬਲਮ ਹੈ, ਮੱਝ ਢਿੱਲੀ ਹੋ ਜਾਂਦੀ, ਤੁਸੀਂ ਦੁਆ ਕਰੋ। ਉਦੋਂ ਵੀ ਦੁਆ ਕੀਤੀ। ਮੈਂ ਕਿਹਾ don't worry, ਘਬਰਾਓ ਨਾ, ਪ੍ਰਭੂ ਬਰਕਤ ਦੇਗਾ। ਪਰ ਲਿਖਿਆ ਹੈ ਧਰਮੀ ਤੇ ਦੁੱਖ ਆਉਂਦੇ ਨੇ, ਜਿਹੜਾ ਖੜ ਗਿਆ ਖੁਦਾ ਦੇ ਨਾਲ, ਜਿਹਦਾ ਈਮਾਨ ਪੱਥਰ ਦੇ ਉੱਤੇ ਹੈ, ਚਟਾਨ ਦੇ ਉੱਤੇ ਹੈ। ਤੇ ਮੈਂ ਕਿਹਾ ਚਟਾਨ ਨੂੰ ਫਿਰ ਭਾਵੇਂ ਕੋਈ ਮਾਰੀ ਜਾਏ, ਹਥੌੜੇ ਮਾਰੀ ਜਾਏ, ਜੋ ਮਰਜ਼ੀ ਕੀਤੀ ਜਾਏ, ਚਟਾਨ ਟੁੱਟੇਗੀ?
ਨਹੀਂ, ਨਹੀਂ।
ਟੁੱਟੇਗੀ ਨਹੀਂ ਟੁੱਟੇਗੀ। ਜਿਹੜੀ ਨੀਂਹ ਚਟਾਨ ਤੇ ਰੱਖੀ ਗਈ ਨਾ, ਉੱਥੇ ਜੇ ਦੁੱਖ ਆ ਵੀ ਗਿਆ ਤਾਂ ਖੁਦਾ ਨੇ ਕਿਹਾ ਮੈਂ ਦੁੱਖ ਤੋੜ ਦਿਆਂਗਾ। ਇਹ ਚਟਾਨ ਦੱਸੇਗੀ ਵੀ ਉਹਨਾਂ ਦੇ ਵਿਸ਼ਵਾਸ ਦੇ ਨਾਲ ਟੁੱਟਿਆ ਫਿਰ ਯੀਸ਼ੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ।
ਆਮੀਨ।
ਤਾਰੀਫ ਕਰੋ ਜ਼ੋਰ ਦੀ। ਤੇ ਹੁਣ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ।
ਬੱਲੇ ਬੱਲੇ ਯਿਸੂ ਤੇਰੀ, ਤਾਲੀਆਂ ਦੇ ਨਾਲ। ਬੱਲੇ ਬੱਲੇ ਯਿਸੂ ਤੇਰੀ, ਬੱਲੇ ਬੱਲੇ, ਰੱਖਿਆ ਸ਼ੈਤਾਨ ਫਿਰ
ਯਿਸੂ ਪੈਰਾਂ ਥੱਲੇ,
ਬੱਲੇ ਬੱਲੇ ਯਿਸੂ ਤੇਰੀ, ਬੱਲੇ ਬੱਲੇ, ਰੱਖਿਆ ਸ਼ੈਤਾਨ ਯਿਸੂ ਪੈਰਾਂ ਥੱਲੇ, ਬੱਲੇ ਬੱਲੇ।
ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਯਿਸੂ ਪੈਰਾਂ ਥੱਲੇ।
ਮਿਲ ਕੇ ਸ਼ੈਤਾਨ ਪਤਾ ਕੀ ਕਹਿ ਰਿਹਾ ਹੈ? ਸ਼ੈਤਾਨ ਪਤਾ ਕੀ ਕਹਿ ਰਿਹਾ ਹੈ? ਬੂਟਾ ਪਸ਼ੂਆਂ ਦੀ ਬੜੀ ਸੇਵਾ ਕਰਦਾ ਸੀ। ਮੈਂ ਜਦੋਂ ਫੋਨ ਲਾਣਾ ਨਾ, ਬੂਟਾ ਕਿੱਥੇ? ਕਹਿੰਦੇ ਖੇਤ ਵਿੱਚ ਹੈਗਾ। ਐਵੇਂ ਹੁੰਦੀ ਨਾ, ਬੂਟਾ ਕਿੱਥੇ ਹੁੰਦਾ? ਬੂਟਾ ਕਦੇ ਆਖਿਆ ਹੀ ਨਹੀਂ ਮੈਂ ਕੋਈ ਕੰਮ ਗਿਆ ਹੈ। ਬੇਬੇ ਕਦੇ ਫੋਨ ਤੇ ਤੁਸੀਂ ਮੈਨੂੰ ਕਿਹਾ ਵੀ ਬੂਟਾ ਅੱਜ ਕੋਈ ਕੰਮ ਗਿਆ, ਕਿੱਥੇ ਗਿਆ? ਖੇਤ ਵਿੱਚ ਗਿਆ ਹੈ। ਪ- ਪਸ਼ੂਆਂ ਦੇ ਲਈ ਗਿਆ, ਪੱਠਾ ਪੁੱਠਾ ਲੈਣ ਗਿਆ, ਅੱਜ ਖੇਤ 'ਚ ਕੰਮ ਕਰਨ ਗਿਆ।
ਐਡਾ ਪਾਸਾ ਪਾਇਆ, ਮੱਝ ਨਹੀਂ ਚਵੀ ਤੇ ਪਰਮੇਸ਼ਰ ਨੇ ਖੜੀ ਕੀਤੀ ਏ। ਤੇ ਹੰਗਲ ਕੱਢਿਆ ਹੋਇਆ ਨਾ ਸਵੇਰ ਦਾ ਕਿੱਲੇ ਚੋਂ, ਤੇ ਫਿਰ ਪੁੱਤਰ ਨੇ ਹੰਗਲ ਫੜਿਆ ਤੇ ਮੱਝ ਜ਼ੋਰ ਨਾਲ ਉੱਠੀ ਤੇ ਪਰਾਏ ਦੁੱਧ ਤੇ ਮੈਂ ਪਾਲੀ ਹੋਈ ਸੀ ਮੱਝ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ, ਜ਼ੋਰ ਦੀ ਜ਼ੋਰ ਦੀ ਤਾਰੀਫ ਕਰੋ। ਤੇ ਤੇ ਅੰਦਰ ਸਿੱਖਣਾ, ਜਿਸ ਬੰਦੇ ਨੇ ਮਿਹਨਤ ਕੀਤੀ ਹੈ ਨਾ, ਜਦੋਂ ਇਹ ਦਿਨ ਆਉਂਦਾ ਪਤਾ ਉਹਨੂੰ ਹੁੰਦਾ ਹੈ। ਤੇ ਸ਼ੈਤਾਨ ਕਹਿੰਦਾ ਨਾ ਵੀ ਬੂਟਾ ਅੱਜ ਤੁਹਾਨੂੰ ਪਤਾ ਲੱਗੇਗਾ ਬੂਟਿਆ, ਅੱਜ ਬੂਟਾ ਹੀ ਪੁੱਟਦੇ ਨੇ। ਸ਼ੈਤਾਨ ਨੇ ਸੋਚਿਆ ਨਾ, ਪਰ ਉਹਨੂੰ ਸ਼ੈਤਾਨ ਨੇ ਇਹ ਨਹੀਂ ਪਤਾ ਸੀ ਕਿ ਬੂਟਾ Pastor Balwinder Joshua Ministry ਦੇ ਵਿੱਚ ਲੱਗਿਆ ਹੈ। ਇੱਥੇ ਸ਼ੈਤਾਨ ਭਾਵੇਂ ਸੱਬਲਾਂ ਲੈ ਲੈ, ਕੁਹਾੜੀਆਂ ਲੈ ਲੈ, ਤੇ ਭਾਵੇਂ ਕਹੀਆਂ ਲੈ ਲੈ, ਤੇ ਭਾਵੇਂ ਗੰਡਾਸੀਆਂ ਲੈ ਲੈ, ਇਹ ਕਦੇ ਨਹੀਂ ਪੱਟੀਚਣ ਵਾਲਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਆਮੀਨ।
ਤਾਰੀਫ ਕਰੋ ਜ਼ੋਰ ਦੀ ਖੁਦਾਵੰਦ ਲਈ। ਫਿਰ ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਯਿਸੂ ਪੈਰਾਂ ਥੱਲੇ। ਮੈਂ ਕਿਹਾ ਬੱਲੇ ਬੱਲੇ ਯਿਸੂ ਤੇਰੀ, ਰੱਖਿਆ ਸ਼ੈਤਾਨ ਯਿਸੂ ਪੈਰਾਂ ਥੱਲੇ। ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ, ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਯਿਸੂ। ਜ਼ੋਰ ਦੀ ਤਾਰੀਫ ਕਰੋ ਸਭ ਜਣ ਪ੍ਰਭੂ ਯਿਸੂ ਮਸੀਹ ਲਈ। ਖੁਸ਼ ਹੋ?
ਖੁਸ਼ ਖੁਸ਼।
ਖੁਸ਼ ਹੋ ਸਭ ਜਣ? ਮੈਂ ਕਿਹਾ ਚੱਟਾਨ ਦੀ ਤਰ੍ਹਾਂ ਖੜ ਜਾਓ ਯਿਸੂ ਮਸੀਹ ਦੇ ਨਾਲ। ਵੀ ਭਾਈ ਨਾ ਪ੍ਰੇਅਰ ਕਰੋ। ਅਗਰ ਤੁਹਾਡਾ ਈਮਾਨ ਪ੍ਰਭੂ ਦੇ ਉੱਤੇ, ਤੁਹਾਡਾ ਫੇਥ, ਮੈਂ ਕਿਹਾ ਨੀਆਂ ਸ਼ੈਤਾਨ ਦੀਆਂ ਹਿੱਲ ਜਾਣਗੀਆਂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ। ਲਿਖਿਆ ਜਿਹੜੇ ਪੱਥਰ ਨੂੰ ਰਾਜਿਆਂ ਨੇ ਰੰਧਿਆ, ਉਹ ਸਿਰੇ ਦਾ ਖੂੰਜਾ ਬਣਿਆ ਜੀ।